ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Globalpunjabtv. ਅਮਰੀਕਾ ਦੇ ਵਿੱਚ ਭਾਰੀ ਠੰਡ ਅਤੇ ਬਰਫੀਲੇ ਤੂਫਾਨਾਂ ਨੇ ਕਈ ਹਫ਼ਤਿਆਂ ਤੱਕ ਕਹਿਰ ਮਚਾਇਆ ਹੋਇਆ ਹੈ। ਤੇਈ ਜਨਵਰੀ ਤੋਂ ਸ਼ੁਰੂ ਹੋਏ ਇਸ ਤੂਫਾਨ ਨੇ ਹੁਣ ਤੱਕ ਚੌਦਾਂ ਰਾਜਾਂ ਦੇ ਵਿੱਚ ਘੱਟੋ-ਘੱਟ ਅਠੱਤੀ ਲੋਕਾਂ ਦੀ ਮੌਤ ਦਾ ਕਾਰਨ ਬਣ ਚੁੱਕਿਆ ਹੈ। ਸਥਾਨਕ ਅਧਿਕਾਰੀਆਂ ਤੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਦੇਸ਼ ਦੇ ਮੱਧ ਅਤੇ ਪੂਰਬੀ ਹਿੱਸਿਆਂ ਦੇ ਵਿੱਚ ਬਰਫ਼ਬਾਰੀ ਅਤੇ ਮਨਫੀ ਤਾਪਮਾਨ ਨੇ ਆਮ ਜਨ ਜੀਵਨ ਨੂੰ ਪੂਰੀ ਤਰ੍ਹਾਂ ਠੱਪ ਕਰ ਦਿੱਤਾ ਹੈ। ਇਹ ਤੂਫਾਨ ਤੇਈ ਜਨਵਰੀ ਨੂੰ ਵਿਕਸਿਤ ਹੋਇਆ ਅਤੇ ਹਫ਼ਤੇ ਦੇ ਅੰਤ ਤੱਕ ਇੱਕ ਵੱਡੇ ਖੇਤਰ ਦੇ ਵਿੱਚ ਫੈਲ ਗਿਆ। ਸੜਕਾਂ ਬਰਫ਼ ਦੇ ਨਾਲ ਠੱਪ ਹੋ ਗਈਆਂ, ਹਜ਼ਾਰਾਂ ਉਡਾਨਾਂ ਰੱਦ ਕੀਤੀਆਂ ਗਈਆਂ ਤੇ ਬਿਜਲੀ ਸਪਲਾਈ ਦੇ ਵਿੱਚ ਵੀ ਵੱਡੇ ਵਿਘਨ ਆਏ ਨੇ। ਛੱਬੀ ਜਨਵਰੀ ਤੱਕ ਬਰਫ਼ਬਾਰੀ ਘੱਟ ਹੋ ਗਈ, ਪਰ ਗੰਭੀਰ ਠੰਡੀ ਲਹਿਰ ਜਾਰੀ ਰਹੀ। ਸਤਾਈ ਜਨਵਰੀ ਤੱਕ ਪੰਜ ਲੱਖ ਪੰਜਾਹ ਹਜ਼ਾਰ ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਸਨ। ਅਮਰੀਕਾ ਵਿੱਚ ਭਾਰੀ ਠੰਡ ਅਤੇ ਬਰਫੀਲੇ ਤੂਫਾਨਾਂ ਨੇ ਕਈ ਹਫ਼ਤਿਆਂ ਤੱਕ ਕਹਿਰ ਮਚਾਇਆ ਹੋਇਆ ਹੈ। ਤੇਈ ਜਨਵਰੀ ਤੋਂ ਸ਼ੁਰੂ ਹੋਏ ਇਸ ਤੂਫਾਨ ਨੇ ਹੁਣ ਤੱਕ ਚੌਦਾਂ ਰਾਜਾਂ ਦੇ ਵਿੱਚ ਘੱਟੋ-ਘੱਟ ਅਠੱਤੀ ਲੋਕਾਂ ਦੀ ਮੌਤ ਦਾ ਕਾਰਨ ਬਣ ਚੁੱਕਿਆ ਹੈ। ਸਥਾਨਕ ਅਧਿਕਾਰੀਆਂ ਤੇ ਮੀਡੀਆ ਰਿਪੋਰਟਾਂ ਅਨੁਸਾਰ ਦੇਸ਼ ਦੇ ਮੱਧ ਅਤੇ ਪੂਰਬੀ ਹਿੱਸਿਆਂ ਵਿੱਚ ਬਰਫ਼ਬਾਰੀ ਇੰਨੇ ਮਨਫੀ ਤਾਪਮਾਨ ਨੇ ਆਮ ਜਨਜੀਵਨ ਨੂੰ ਪੂਰੀ ਤਰ੍ਹਾਂ ਠੱਪ ਕਰ ਦਿੱਤਾ ਹੈ। ਇਹ ਤੂਫਾਨ ਤੇਈ ਜਨਵਰੀ ਨੂੰ ਵਿਕਸਿਤ ਹੋਇਆ ਅਤੇ ਹਫ਼ਤੇ ਦੇ ਅੰਤ ਤੱਕ ਇੱਕ ਵੱਡੇ ਖੇਤਰ ਦੇ ਵਿੱਚ ਫੈਲ ਗਿਆ। ਸੜਕਾਂ ਬਰਫ਼ ਦੇ ਨਾਲ ਠੱਪ ਹੋ ਚੁੱਕੀਆਂ ਨੇ, ਹਜ਼ਾਰਾਂ ਉਡਾਨਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ, ਬਿਜਲੀ ਦੀ ਸਪਲਾਈ ਪੂਰੀ ਤਰ੍ਹਾਂ ਬੰਦ ਪਈ ਹੈ। ਛੱਬੀ ਜਨਵਰੀ ਤੱਕ ਬਰਫ਼ਬਾਰੀ ਘੱਟ ਹੋ ਗਈ, ਪਰ ਗੰਭੀਰ ਠੰਡੀ ਲਹਿਰ ਜਾਰੀ ਰਹੀ ਹੈ, ਜਿਸ ਕਾਰਨ ਲੱਖਾਂ ਘਰਾਂ ਦੀ ਬਿਜਲੀ ਵੀ ਗੁੱਲ ਰਹੀ ਹੈ। ਨਿਊਯਾਰਕ ਸ਼ਹਿਰ ਦੇ ਵਿੱਚ ਦਸ ਲੋਕ ਮਾਰੇ ਜਾ ਚੁੱਕੇ ਨੇ। ਮੇਅਰ ਜ਼ੋਹਰਾਨ ਮਮਦਾਨੀ ਦੇ ਅਨੁਸਾਰ ਸਤਾਈ ਜਨਵਰੀ ਨੂੰ ਤਾਪਮਾਨ ਮਨਫੀ ਤੇਰਾਂ ਡਿਗਰੀ ਸੈਲਸੀਅਸ ਤੱਕ ਡਿੱਗ ਗਿਆ। ਆਖਰੀ ਅੱਠ ਸਾਲਾਂ ਦੇ ਵਿੱਚ ਸਭ ਤੋਂ ਠੰਡਾ ਦਿਨ ਇਹ ਰਿਹਾ ਤੇ ਸਾਰੇ ਮ੍ਰਿਤਕ ਬਾਹਰ ਮਿਲੇ, ਪਰ ਇਹ ਸਪਸ਼ਟ ਨਹੀਂ ਹੈ ਕਿ ਉਹ ਬੇਘਰ ਸਨ ਜਾਂ ਫਿਰ ਨਹੀਂ। ਮੇਅਰ ਨੇ ਦੱਸਿਆ ਕਿ ਕੁਝ ਮ੍ਰਿਤਕ ਪਹਿਲਾਂ ਆਸਰਾ ਪ੍ਰਣਾਲੀ ਦੇ ਵਿੱਚ ਸੰਪਰਕ ਵਿੱਚ ਸਨ, ਪਰ ਮੌਤ ਦੇ ਕਾਰਨਾਂ ਦੀ ਜਾਂਚ ਜਾਰੀ ਹੈ। ਇਸ ਕਾਰਨ ਸ਼ਹਿਰ ਨੇ ਸਾਲਾਨਾ ਬੇਘਰ ਗਿਣਤੀ ਨੂੰ ਫਰਵਰੀ ਤੱਕ ਮੁਲਤਵੀ ਕਰ ਦਿੱਤਾ ਹੈ। ਉੱਨੀ ਜਨਵਰੀ ਤੋਂ ਲਗਭਗ ਪੰਜ ਸੌ ਬੇਘਰ ਲੋਕਾਂ ਨੂੰ ਆਸਰਾ ਸਥਾਨਾਂ ਦੇ ਵਿੱਚ ਭੇਜਿਆ ਗਿਆ ਹੈ। ਗੰਭੀਰ ਸਿਹਤ ਜੋਖਮ ਵਾਲੇ ਤਿੰਨ ਸੌ ਪੰਜਾਹ ਬੇਘਰ ਲੋਕਾਂ ਦੀ ਹਰ ਦੋ ਘੰਟਿਆਂ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਟੈਨੇਸੀ ਦੇ ਨੈਸ਼ਵਿਲ ਦੇ ਵਿੱਚ ਸਥਿਤੀ ਹੋਰ ਵੀ ਗੰਭੀਰ ਹੋ ਸਕਦੀ ਹੈ। ਅਠਾਈ ਜਨਵਰੀ ਦੀ ਸਵੇਰ ਨੂੰ ਤਾਪਮਾਨ ਮਨਫੀ ਚੌਦਾਂ ਡਿਗਰੀ ਸੈਲਸੀਅਸ ਤੱਕ ਡਿੱਗ ਸਕਦਾ ਹੈ। ਇੱਕ ਲੱਖ ਪੈਂਤੀ ਹਜ਼ਾਰ ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਨੇ। ਮੇਅਰ ਫਰੈਡੀ ਓ ਕਾਨੇਲ ਨੇ ਇਸ ਤੂਫਾਨ ਨੂੰ ਇਤਿਹਾਸਿਕ ਬਰਫ਼ ਤੂਫਾਨ ਕਿਹਾ ਹੈ। ਇਸ ਦੇ ਨਾਲ ਹੀ ਸ਼ਹਿਰ ਦੇ ਤਿੰਨ ਸ਼ੈਲਟਰ ਅਤੇ ਦੋ ਵਾਧੂ ਸ਼ੈਲਟਰ ਭਰੇ ਹੋਏ ਨੇ। ਪੁਲਿਸ, ਅੱਗ ਬੁਝਾਉਣ ਅਤੇ ਐਮਰਜੈਂਸੀ ਟੀਮਾਂ ਓਵਰਟਾਈਮ ਕੰਮ ਕਰ ਰਹੀਆਂ ਨੇ। ਨੈਸ਼ਨਲ ਰੈਸਕਿਊ ਮਿਸ਼ਨ ਨੇ ਦੱਸਿਆ ਹੈ ਕਿ ਸਰਦੀਆਂ ਦੇ ਵਿੱਚ ਆਮ ਤੌਰ ਤੇ ਚਾਰ ਸੌ ਲੋਕਾਂ ਨੂੰ ਮਿਲਣ ਵਾਲੀ ਸਹਾਇਤਾ ਲਗਭਗ ਸੱਤ ਹਜ਼ਾਰ ਤੱਕ ਪਹੁੰਚ ਗਈ ਹੈ। ਇਸ ਤੂਫਾਨ ਦੇ ਨਾਲ ਹੋਈਆਂ ਮੌਤਾਂ ਦੇ ਮੁੱਖ ਕਾਰਨ ਹਾਈਪੋਥਰਮੀਆ, ਬਰਫ਼ ਹਟਾਉਣ ਦੇ ਸਮੇਂ ਦਿਲ ਦੇ ਦੌਰੇ ਅਤੇ ਫਿਸਲਣ ਜਾਂ ਠੰਡ ਦੇ ਨਾਲ ਹੋਏ ਹਾਦਸੇ ਮੰਨੇ ਜਾ ਰਹੇ ਨੇ। ਟੈਕਸਾਸ ਦੇ ਵਿੱਚ ਬੌਨਹੈਮ ਦੇ ਵਿੱਚ ਤਿੰਨ ਛੋਟੇ ਬੱਚਿਆਂ ਦੀ ਜੰਮੀ ਹੋਈ ਝੀਲ ਦੇ ਵਿੱਚ ਡਿੱਗਣ ਨਾਲ ਮੌਤ ਹੋ ਗਈ। ਆਸਟਿਨ ਦੇ ਵਿੱਚ ਇੱਕ ਵਿਅਕਤੀ ਨੇ ਬੰਦ ਗੈਸ ਸਟੇਸ਼ਨ ਦੇ ਵਿੱਚ ਪਨਾਹ ਲੈਂਦਿਆਂ ਹਾਈਪੋਥਰਮੀਆ ਕਾਰਨ ਆਪਣੀ ਜਾਨ ਗਵਾਈ। ਅਮਰੀਕਾ ਨੇ ਇਹਨਾਂ ਹਿੱਸੇ ਵਿੱਚ ਬਰਫ਼ ਅਤੇ ਠੰਡੀ ਲਹਿਰ ਦੀ ਭਾਰੀ ਤਬਾਹੀ ਸਥਾਨਕ ਅਧਿਕਾਰੀਆਂ ਦੇ ਲਈ ਚੁਣੌਤੀ ਬਣੀ ਹੋਈ ਹੈ ਅਤੇ ਜਨਤਾ ਨੂੰ ਸੁਰੱਖਿਅਤ ਰੱਖਣਾ ਮੁੱਖ ਤਰਜੀਹ ਬਣੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Globalpunjabtv. ਅਮਰੀਕਾ ਦੇ ਵਿੱਚ ਭਾਰੀ ਠੰਡ ਅਤੇ ਬਰਫੀਲੇ ਤੂਫਾਨਾਂ ਨੇ ਕਈ ਹਫ਼ਤਿਆਂ ਤੱਕ ਕਹਿਰ ਮਚਾਇਆ ਹੋਇਆ ਹੈ। ਤੇਈ ਜਨਵਰੀ ਤੋਂ ਸ਼ੁਰੂ ਹੋਏ ਇਸ ਤੂਫਾਨ ਨੇ ਹੁਣ ਤੱਕ ਚੌਦਾਂ ਰਾਜਾਂ ਦੇ ਵਿੱਚ ਘੱਟੋ-ਘੱਟ ਅਠੱਤੀ ਲੋਕਾਂ ਦੀ ਮੌਤ ਦਾ ਕਾਰਨ ਬਣ ਚੁੱਕਿਆ ਹੈ। ਸਥਾਨਕ ਅਧਿਕਾਰੀਆਂ ਤੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਦੇਸ਼ ਦੇ ਮੱਧ ਅਤੇ ਪੂਰਬੀ ਹਿੱਸਿਆਂ ਦੇ ਵਿੱਚ ਬਰਫ਼ਬਾਰੀ ਅਤੇ ਮਨਫੀ ਤਾਪਮਾਨ ਨੇ ਆਮ ਜਨ ਜੀਵਨ ਨੂੰ ਪੂਰੀ ਤਰ੍ਹਾਂ ਠੱਪ ਕਰ ਦਿੱਤਾ ਹੈ। ਇਹ ਤੂਫਾਨ ਤੇਈ ਜਨਵਰੀ ਨੂੰ ਵਿਕਸਿਤ ਹੋਇਆ ਅਤੇ ਹਫ਼ਤੇ ਦੇ ਅੰਤ ਤੱਕ ਇੱਕ ਵੱਡੇ ਖੇਤਰ ਦੇ ਵਿੱਚ ਫੈਲ ਗਿਆ। ਸੜਕਾਂ ਬਰਫ਼ ਦੇ ਨਾਲ ਠੱਪ ਹੋ ਗਈਆਂ, ਹਜ਼ਾਰਾਂ ਉਡਾਨਾਂ ਰੱਦ ਕੀਤੀਆਂ ਗਈਆਂ ਤੇ ਬਿਜਲੀ ਸਪਲਾਈ ਦੇ ਵਿੱਚ ਵੀ ਵੱਡੇ ਵਿਘਨ ਆਏ ਨੇ। ਛੱਬੀ ਜਨਵਰੀ ਤੱਕ ਬਰਫ਼ਬਾਰੀ ਘੱਟ ਹੋ ਗਈ, ਪਰ ਗੰਭੀਰ ਠੰਡੀ ਲਹਿਰ ਜਾਰੀ ਰਹੀ। ਸਤਾਈ ਜਨਵਰੀ ਤੱਕ ਪੰਜ ਲੱਖ ਪੰਜਾਹ ਹਜ਼ਾਰ ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਸਨ।
ਅਮਰੀਕਾ ਵਿੱਚ ਭਾਰੀ ਠੰਡ ਅਤੇ ਬਰਫ਼ੀਲੇ ਤੂਫਾਨਾਂ ਨੇ ਕਈ ਹਫ਼ਤਿਆਂ ਤੱਕ ਕਹਿਰ ਮਚਾਇਆ ਹੋਇਆ ਹੈ। ਤੇਈ ਜਨਵਰੀ ਤੋਂ ਸ਼ੁਰੂ ਹੋਏ ਇਸ ਤੂਫਾਨ ਨੇ ਹੁਣ ਤੱਕ ਚੌਦਾਂ ਰਾਜਾਂ ਦੇ ਵਿੱਚ ਘੱਟੋ-ਘੱਟ ਅਠੱਤੀ ਲੋਕਾਂ ਦੀ ਮੌਤ ਦਾ ਕਾਰਨ ਬਣ ਚੁੱਕਿਆ ਹੈ। ਸਥਾਨਕ ਅਧਿਕਾਰੀਆਂ ਤੇ ਮੀਡੀਆ ਰਿਪੋਰਟਾਂ ਅਨੁਸਾਰ ਦੇਸ਼ ਦੇ ਮੱਧ ਅਤੇ ਪੂਰਬੀ ਹਿੱਸਿਆਂ ਵਿੱਚ ਬਰਫ਼ਬਾਰੀ ਇੰਨੇ ਮਨਫੀ ਤਾਪਮਾਨ ਨੇ ਆਮ ਜਨਜੀਵਨ ਨੂੰ ਪੂਰੀ ਤਰ੍ਹਾਂ ਠੱਪ ਕਰ ਦਿੱਤਾ ਹੈ। ਇਹ ਤੂਫਾਨ ਤੇਈ ਜਨਵਰੀ ਨੂੰ ਵਿਕਸਿਤ ਹੋਇਆ ਅਤੇ ਹਫ਼ਤੇ ਦੇ ਅੰਤ ਤੱਕ ਇੱਕ ਵੱਡੇ ਖੇਤਰ ਦੇ ਵਿੱਚ ਫੈਲ ਗਿਆ। ਸੜਕਾਂ ਬਰਫ਼ ਦੇ ਨਾਲ ਠੱਪ ਹੋ ਚੁੱਕੀਆਂ ਨੇ, ਹਜ਼ਾਰਾਂ ਉਡਾਨਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ, ਬਿਜਲੀ ਦੀ ਸਪਲਾਈ ਪੂਰੀ ਤਰ੍ਹਾਂ ਬੰਦ ਪਈ ਹੈ। ਛੱਬੀ ਜਨਵਰੀ ਤੱਕ ਬਰਫ਼ਬਾਰੀ ਘੱਟ ਹੋ ਗਈ, ਪਰ ਗੰਭੀਰ ਠੰਡੀ ਲਹਿਰ ਜਾਰੀ ਰਹੀ ਹੈ, ਜਿਸ ਕਾਰਨ ਲੱਖਾਂ ਘਰਾਂ ਦੀ ਬਿਜਲੀ ਵੀ ਗੁੱਲ ਰਹੀ ਹੈ। ਨਿਊਯਾਰਕ ਸ਼ਹਿਰ ਦੇ ਵਿੱਚ ਦਸ ਲੋਕ ਮਾਰੇ ਜਾ ਚੁੱਕੇ ਨੇ। ਮੇਅਰ ਜ਼ੋਹਰਾਨ ਮਮਦਾਨੀ ਦੇ ਅਨੁਸਾਰ ਸਤਾਈ ਜਨਵਰੀ ਨੂੰ ਤਾਪਮਾਨ ਮਨਫੀ ਤੇਰਾਂ ਡਿਗਰੀ ਸੈਲਸੀਅਸ ਤੱਕ ਡਿੱਗਿਆ। ਆਖਰੀ ਅੱਠ ਸਾਲਾਂ ਦੇ ਵਿੱਚ ਸਭ ਤੋਂ ਠੰਡਾ ਦਿਨ ਇਹ ਰਿਹਾ ਤੇ ਸਾਰੇ ਮ੍ਰਿਤਕ ਬਾਹਰ ਮਿਲੇ, ਪਰ ਇਹ ਸਪਸ਼ਟ ਨਹੀਂ ਹੈ ਕਿ ਉਹ ਬੇਘਰ ਸਨ ਜਾਂ ਫਿਰ ਨਹੀਂ। ਮੇਅਰ ਨੇ ਦੱਸਿਆ ਕਿ ਕੁਝ ਮ੍ਰਿਤਕ ਪਹਿਲਾਂ ਆਸਰਾ ਪ੍ਰਣਾਲੀ ਦੇ ਵਿੱਚ ਸੰਪਰਕ ਵਿੱਚ ਸਨ, ਪਰ ਮੌਤ ਦੇ ਕਾਰਨਾਂ ਦੀ ਜਾਂਚ ਜਾਰੀ ਹੈ। ਇਸ ਕਾਰਨ ਸ਼ਹਿਰ ਨੇ ਸਾਲਾਨਾ ਬੇਘਰ ਗਿਣਤੀ ਨੂੰ ਫਰਵਰੀ ਤੱਕ ਮੁਲਤਵੀ ਕਰ ਦਿੱਤਾ ਹੈ। ਉੱਨੀ ਜਨਵਰੀ ਤੋਂ ਲਗਭਗ ਪੰਜ ਸੌ ਬੇਘਰ ਲੋਕਾਂ ਨੂੰ ਆਸਰਾ ਸਥਾਨਾਂ ਦੇ ਵਿੱਚ ਭੇਜਿਆ ਗਿਆ ਹੈ। ਗੰਭੀਰ ਸਿਹਤ ਜੋਖਮ ਵਾਲੇ ਤਿੰਨ ਸੌ ਪੰਜਾਹ ਬੇਘਰ ਲੋਕਾਂ ਦੀ ਹਰ ਦੋ ਘੰਟਿਆਂ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਟੈਨੇਸੀ ਦੇ ਨੈਸ਼ਵਿਲ ਦੇ ਵਿੱਚ ਸਥਿਤੀ ਹੋਰ ਵੀ ਗੰਭੀਰ ਹੋ ਸਕਦੀ ਹੈ। ਅਠਾਈ ਜਨਵਰੀ ਦੀ ਸਵੇਰ ਨੂੰ ਤਾਪਮਾਨ ਮਨਫੀ ਚੌਦਾਂ ਡਿਗਰੀ ਸੈਲਸੀਅਸ ਤੱਕ ਡਿੱਗ ਸਕਦਾ ਹੈ। ਇੱਕ ਲੱਖ ਪੈਂਤੀ ਹਜ਼ਾਰ ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਨੇ। ਮੇਅਰ ਫਰੈਡੀ ਓ ਕਾਨੇਲ ਨੇ ਇਸ ਤੂਫਾਨ ਨੂੰ ਇਤਿਹਾਸਿਕ ਬਰਫ਼ ਤੂਫਾਨ ਕਿਹਾ ਹੈ। ਇਸ ਦੇ ਨਾਲ ਹੀ ਸ਼ਹਿਰ ਦੇ ਤਿੰਨ ਸ਼ੈਲਟਰ ਅਤੇ ਦੋ ਵਾਧੂ ਸ਼ੈਲਟਰ ਭਰੇ ਹੋਏ ਨੇ। ਪੁਲਿਸ, ਅੱਗ ਬੁਝਾਉਣ ਅਤੇ ਐਮਰਜੈਂਸੀ ਟੀਮਾਂ ਓਵਰਟਾਈਮ ਕੰਮ ਕਰ ਰਹੀਆਂ ਨੇ। ਨੈਸ਼ਨਲ ਰੈਸਕਿਊ ਮਿਸ਼ਨ ਨੇ ਦੱਸਿਆ ਹੈ ਕਿ ਸਰਦੀਆਂ ਦੇ ਵਿੱਚ ਆਮ ਤੌਰ ਤੇ ਚਾਰ ਸੌ ਲੋਕਾਂ ਨੂੰ ਮਿਲਣ ਵਾਲੀ ਸਹਾਇਤਾ ਲਗਭਗ ਸੱਤ ਹਜ਼ਾਰ ਤੱਕ ਪਹੁੰਚ ਗਈ ਹੈ। ਇਸ ਤੂਫਾਨ ਦੇ ਨਾਲ ਹੋਈਆਂ ਮੌਤਾਂ ਦੇ ਮੁੱਖ ਕਾਰਨ ਹਾਈਪੋਥਰਮੀਆ, ਬਰਫ਼ ਹਟਾਉਣ ਦੇ ਸਮੇਂ ਦਿਲ ਦੇ ਦੌਰੇ ਅਤੇ ਫਿਸਲਣ ਜਾਂ ਠੰਡ ਦੇ ਨਾਲ ਹੋਏ ਹਾਦਸੇ ਮੰਨੇ ਜਾ ਰਹੇ ਨੇ। ਟੈਕਸਾਸ ਦੇ ਵਿੱਚ ਬੌਨਹੈਮ ਦੇ ਵਿੱਚ ਤਿੰਨ ਛੋਟੇ ਬੱਚਿਆਂ ਦੀ ਜੰਮੀ ਹੋਈ ਝੀਲ ਦੇ ਵਿੱਚ ਡਿੱਗਣ ਨਾਲ ਮੌਤ ਹੋ ਗਈ। ਆਸਟਿਨ ਦੇ ਵਿੱਚ ਇੱਕ ਵਿਅਕਤੀ ਨੇ ਬੰਦ ਗੈਸ ਸਟੇਸ਼ਨ ਦੇ ਵਿੱਚ ਪਨਾਹ ਲੈਂਦਿਆਂ ਹਾਈਪੋਥਰਮੀਆ ਕਾਰਨ ਆਪਣੀ ਜਾਨ ਗਵਾਈ। ਅਮਰੀਕਾ ਨੇ ਇਹਨਾਂ ਹਿੱਸੇ ਵਿੱਚ ਬਰਫ਼ ਅਤੇ ਠੰਡੀ ਲਹਿਰ ਦੀ ਭਾਰੀ ਤਬਾਹੀ ਸਥਾਨਕ ਅਧਿਕਾਰੀਆਂ ਦੇ ਲਈ ਚੁਣੌਤੀ ਬਣੀ ਹੋਈ ਹੈ ਅਤੇ ਜਨਤਾ ਨੂੰ ਸੁਰੱਖਿਅਤ ਰੱਖਣਾ ਮੁੱਖ ਤਰਜੀਹ ਬਣੀ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Globalpunjabtv. ਅਮਰੀਕਾ ਦੇ ਵਿੱਚ ਭਾਰੀ ਠੰਡ ਅਤੇ ਬਰਫ਼ੀਲੇ ਤੂਫਾਨਾਂ ਨੇ ਕਈ ਹਫ਼ਤਿਆਂ ਤੱਕ ਕਹਿਰ ਮਚਾਇਆ ਹੋਇਆ ਹੈ। ਤੇਈ ਜਨਵਰੀ ਤੋਂ ਸ਼ੁਰੂ ਹੋਏ ਇਸ ਤੂਫਾਨ ਨੇ ਹੁਣ ਤੱਕ ਚੌਦਾਂ ਰਾਜਾਂ ਦੇ ਵਿੱਚ ਘੱਟੋ-ਘੱਟ ਅਠੱਤੀ ਲੋਕਾਂ ਦੀ ਮੌਤ ਦਾ ਕਾਰਨ ਬਣ ਚੁੱਕਿਆ ਹੈ। ਸਥਾਨਕ ਅਧਿਕਾਰੀਆਂ ਤੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਦੇਸ਼ ਦੇ ਮੱਧ ਅਤੇ ਪੂਰਬੀ ਹਿੱਸਿਆਂ ਦੇ ਵਿੱਚ ਬਰਫ਼ਬਾਰੀ ਅਤੇ ਮਨਫੀ ਤਾਪਮਾਨ ਨੇ ਆਮ ਜਨ ਜੀਵਨ ਨੂੰ ਪੂਰੀ ਤਰ੍ਹਾਂ ਠੱਪ ਕਰ ਦਿੱਤਾ ਹੈ। ਇਹ ਤੂਫਾਨ ਤੇਈ ਜਨਵਰੀ ਨੂੰ ਵਿਕਸਿਤ ਹੋਇਆ ਅਤੇ ਹਫ਼ਤੇ ਦੇ ਅੰਤ ਤੱਕ ਇੱਕ ਵੱਡੇ ਖੇਤਰ ਦੇ ਵਿੱਚ ਫੈਲ ਗਿਆ। ਸੜਕਾਂ ਬਰਫ਼ ਦੇ ਨਾਲ ਠੱਪ ਹੋ ਗਈਆਂ, ਹਜ਼ਾਰਾਂ ਉਡਾਨਾਂ ਰੱਦ ਕੀਤੀਆਂ ਗਈਆਂ ਤੇ ਬਿਜਲੀ ਸਪਲਾਈ ਦੇ ਵਿੱਚ ਵੀ ਵੱਡੇ ਵਿਘਨ ਆਏ ਨੇ। ਛੱਬੀ ਜਨਵਰੀ ਤੱਕ ਬਰਫ਼ਬਾਰੀ ਘੱਟ ਹੋ ਗਈ, ਪਰ ਗੰਭੀਰ ਠੰਡੀ ਲਹਿਰ ਜਾਰੀ ਰਹੀ। ਸਤਾਈ ਜਨਵਰੀ ਤੱਕ ਪੰਜ ਲੱਖ ਪੰਜਾਹ ਹਜ਼ਾਰ ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਸਨ।
ਅਮਰੀਕਾ ਵਿੱਚ ਭਾਰੀ ਠੰਡ ਅਤੇ ਬਰਫ਼ੀਲੇ ਤੂਫਾਨਾਂ ਨੇ ਕਈ ਹਫ਼ਤਿਆਂ ਤੱਕ ਕਹਿਰ ਮਚਾਇਆ ਹੋਇਆ ਹੈ। ਤੇਈ ਜਨਵਰੀ ਤੋਂ ਸ਼ੁਰੂ ਹੋਏ ਇਸ ਤੂਫਾਨ ਨੇ ਹੁਣ ਤੱਕ ਚੌਦਾਂ ਰਾਜਾਂ ਦੇ ਵਿੱਚ ਘੱਟੋ-ਘੱਟ ਅਠੱਤੀ ਲੋਕਾਂ ਦੀ ਮੌਤ ਦਾ ਕਾਰਨ ਬਣ ਚੁੱਕਿਆ ਹੈ। ਸਥਾਨਕ ਅਧਿਕਾਰੀਆਂ ਤੇ ਮੀਡੀਆ ਰਿਪੋਰਟਾਂ ਅਨੁਸਾਰ ਦੇਸ਼ ਦੇ ਮੱਧ ਅਤੇ ਪੂਰਬੀ ਹਿੱਸਿਆਂ ਵਿੱਚ ਬਰਫ਼ਬਾਰੀ, ਇੰਨੇ ਮਨਫੀ ਤਾਪਮਾਨ ਨੇ ਆਮ ਜਨਜੀਵਨ ਨੂੰ ਪੂਰੀ ਤਰ੍ਹਾਂ ਠੱਪ ਕਰ ਦਿੱਤਾ ਹੈ। ਇਹ ਤੂਫਾਨ ਤੇਈ ਜਨਵਰੀ ਨੂੰ ਵਿਕਸਿਤ ਹੋਇਆ ਅਤੇ ਹਫ਼ਤੇ ਦੇ ਅੰਤ ਤੱਕ ਇੱਕ ਵੱਡੇ ਖੇਤਰ ਦੇ ਵਿੱਚ ਫੈਲ ਗਿਆ। ਸੜਕਾਂ ਬਰਫ਼ ਦੇ ਨਾਲ ਠੱਪ ਹੋ ਚੁੱਕੀਆਂ ਨੇ, ਹਜ਼ਾਰਾਂ ਉਡਾਨਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ, ਬਿਜਲੀ ਦੀ ਸਪਲਾਈ ਪੂਰੀ ਤਰ੍ਹਾਂ ਬੰਦ ਪਈ ਹੈ। ਛੱਬੀ ਜਨਵਰੀ ਤੱਕ ਬਰਫ਼ਬਾਰੀ ਘੱਟ ਹੋ ਗਈ, ਪਰ ਗੰਭੀਰ ਠੰਡੀ ਲਹਿਰ ਜਾਰੀ ਰਹੀ ਹੈ, ਜਿਸ ਕਾਰਨ ਲੱਖਾਂ ਘਰਾਂ ਦੀ ਬਿਜਲੀ ਵੀ ਗੁੱਲ ਰਹੀ ਹੈ। ਨਿਊਯਾਰਕ ਸ਼ਹਿਰ ਦੇ ਵਿੱਚ ਦਸ ਲੋਕ ਮਾਰੇ ਜਾ ਚੁੱਕੇ ਨੇ। ਮੇਅਰ ਜ਼ੋਹਰਾਨ ਮਮਦਾਨੀ ਦੇ ਅਨੁਸਾਰ ਸਤਾਈ ਜਨਵਰੀ ਨੂੰ ਤਾਪਮਾਨ ਮਨਫੀ ਤੇਰਾਂ ਡਿਗਰੀ ਸੈਲਸੀਅਸ ਤੱਕ ਡਿੱਗਿਆ। ਆਖਰੀ ਅੱਠ ਸਾਲਾਂ ਦੇ ਵਿੱਚ ਸਭ ਤੋਂ ਠੰਡਾ ਦਿਨ ਇਹ ਰਿਹਾ ਤੇ ਸਾਰੇ ਮ੍ਰਿਤਕ ਬਾਹਰ ਮਿਲੇ, ਪਰ ਇਹ ਸਪਸ਼ਟ ਨਹੀਂ ਹੈ ਕਿ ਉਹ ਬੇਘਰ ਸਨ ਜਾਂ ਫਿਰ ਨਹੀਂ। ਮੇਅਰ ਨੇ ਦੱਸਿਆ ਕਿ ਕੁਝ ਮ੍ਰਿਤਕ ਪਹਿਲਾਂ ਆਸਰਾ ਪ੍ਰਣਾਲੀ ਦੇ ਵਿੱਚ ਸੰਪਰਕ ਵਿੱਚ ਸਨ, ਪਰ ਮੌਤ ਦੇ ਕਾਰਨਾਂ ਦੀ ਜਾਂਚ ਜਾਰੀ ਹੈ। ਇਸ ਕਾਰਨ ਸ਼ਹਿਰ ਨੇ ਸਾਲਾਨਾ ਬੇਘਰ ਗਿਣਤੀ ਨੂੰ ਫਰਵਰੀ ਤੱਕ ਮੁਲਤਵੀ ਕਰ ਦਿੱਤਾ ਹੈ। ਉੱਨੀ ਜਨਵਰੀ ਤੋਂ ਲਗਭਗ ਪੰਜ ਸੌ ਬੇਘਰ ਲੋਕਾਂ ਨੂੰ ਆਸਰਾ ਸਥਾਨਾਂ ਦੇ ਵਿੱਚ ਭੇਜਿਆ ਗਿਆ ਹੈ। ਗੰਭੀਰ ਸਿਹਤ ਜੋਖਮ ਵਾਲੇ ਤਿੰਨ ਸੌ ਪੰਜਾਹ ਬੇਘਰ ਲੋਕਾਂ ਦੀ ਹਰ ਦੋ ਘੰਟਿਆਂ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਟੈਨੇਸੀ ਦੇ ਨੈਸ਼ਵਿਲ ਦੇ ਵਿੱਚ ਸਥਿਤੀ ਹੋਰ ਵੀ ਗੰਭੀਰ ਹੋ ਸਕਦੀ ਹੈ। ਅਠਾਈ ਜਨਵਰੀ ਦੀ ਸਵੇਰ ਨੂੰ ਤਾਪਮਾਨ ਮਨਫੀ ਚੌਦਾਂ ਡਿਗਰੀ ਸੈਲਸੀਅਸ ਤੱਕ ਡਿੱਗ ਸਕਦਾ ਹੈ। ਇੱਕ ਲੱਖ ਪੈਂਤੀ ਹਜ਼ਾਰ ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਨੇ। ਮੇਅਰ ਫਰੈਡੀ ਓ ਕਾਨੇਲ ਨੇ ਇਸ ਤੂਫਾਨ ਨੂੰ ਇਤਿਹਾਸਿਕ ਬਰਫ਼ ਤੂਫਾਨ ਕਿਹਾ ਹੈ। ਇਸ ਦੇ ਨਾਲ ਹੀ ਸ਼ਹਿਰ ਦੇ ਤਿੰਨ ਸ਼ੈਲਟਰ ਅਤੇ ਦੋ ਵਾਧੂ ਸ਼ੈਲਟਰ ਭਰੇ ਹੋਏ ਨੇ। ਪੁਲਿਸ, ਅੱਗ ਬੁਝਾਉਣ ਅਤੇ ਐਮਰਜੈਂਸੀ ਟੀਮਾਂ ਓਵਰਟਾਈਮ ਕੰਮ ਕਰ ਰਹੀਆਂ ਨੇ। ਨੈਸ਼ਨਲ ਰੈਸਕਿਊ ਮਿਸ਼ਨ ਨੇ ਦੱਸਿਆ ਹੈ ਕਿ ਸਰਦੀਆਂ ਦੇ ਵਿੱਚ ਆਮ ਤੌਰ ਤੇ ਚਾਰ ਸੌ ਲੋਕਾਂ ਨੂੰ ਮਿਲਣ ਵਾਲੀ ਸਹਾਇਤਾ ਲਗਭਗ ਸੱਤ ਹਜ਼ਾਰ ਤੱਕ ਪਹੁੰਚ ਗਈ ਹੈ। ਇਸ ਤੂਫਾਨ ਦੇ ਨਾਲ ਹੋਈਆਂ ਮੌਤਾਂ ਦੇ ਮੁੱਖ ਕਾਰਨ ਹਾਈਪੋਥਰਮੀਆ, ਬਰਫ਼ ਹਟਾਉਣ ਦੇ ਸਮੇਂ ਦਿਲ ਦੇ ਦੌਰੇ ਅਤੇ ਫਿਸਲਣ ਜਾਂ ਠੰਡ ਦੇ ਨਾਲ ਹੋਏ ਹਾਦਸੇ ਮੰਨੇ ਜਾ ਰਹੇ ਨੇ। ਟੈਕਸਾਸ ਦੇ ਵਿੱਚ ਬੌਨਹੈਮ ਦੇ ਵਿੱਚ ਤਿੰਨ ਛੋਟੇ ਬੱਚਿਆਂ ਦੀ ਜੰਮੀ ਹੋਈ ਝੀਲ ਦੇ ਵਿੱਚ ਡਿੱਗਣ ਨਾਲ ਮੌਤ ਹੋ ਗਈ। ਆਸਟਿਨ ਦੇ ਵਿੱਚ ਇੱਕ ਵਿਅਕਤੀ ਨੇ ਬੰਦ ਗੈਸ ਸਟੇਸ਼ਨ ਦੇ ਵਿੱਚ ਪਨਾਹ ਲੈਂਦਿਆਂ ਹਾਈਪੋਥਰਮੀਆ ਕਾਰਨ ਆਪਣੀ ਜਾਨ ਗਵਾਈ। ਅਮਰੀਕਾ ਨੇ ਇਹਨਾਂ ਹਿੱਸੇ ਵਿੱਚ ਬਰਫ਼ ਅਤੇ ਠੰਡੀ ਲਹਿਰ ਦੀ ਭਾਰੀ ਤਬਾਹੀ ਸਥਾਨਕ ਅਧਿਕਾਰੀਆਂ ਦੇ ਲਈ ਚੁਣੌਤੀ ਬਣੀ ਹੋਈ ਹੈ ਅਤੇ ਜਨਤਾ ਨੂੰ ਸੁਰੱਖਿਅਤ ਰੱਖਣਾ ਮੁੱਖ ਤਰਜੀਹ ਬਣੀ ਹੋਈ ਹੈ।